ਜਿੱਦਾਂ ਹੁਣ ਭਾਸ਼ਾਵਾਂ ਤਾਂ ਅਲੱਗ-ਅਲੱਗ ਹੋ ਗਈਆਂ।
ਜੀ।
ਲੇਕਿਨ ਮਿਊਜ਼ਿਕ ਦਾ ਇਹ ਗੱਲ ਹੈਰਾਨ ਕਰਦੀ, ਸੱਤਾਂ ਸੁਰਾਂ ਚੋਂ, ਸੱਤ ਸੁਰਾਂ ਤੋਂ ਵੀ ਸਾਰੇ ਹਰ ਜਗ੍ਹਾ ਸੱਤ ਸੁਰਾਂ ਹੀ ਨੇ।
ਜੀ।
ਇਹ ਵੀ ਗੱਲ ਹੈ ਵੀ ਸੱਤ, ਇਹ ਕਿੱਦਾਂ ਹੋਇਆ, ਹੈਪਨ ਕਿੱਦਾਂ ਹੋਇਆ? ਜਿਵੇਂ ਕਿੱਦਾਂ ਹੁੰਦਾ ਨਾ, ਕਿੱਦਾਂ ਟਰੈਵਲ ਕਰਦੀਆਂ।
ਕਿੱਦਾਂ ਟਰੈਵਲ?
ਵੀ ਕਿਸੇ ਨੇ ਇੱਦਾਂ ਕੀਤਾ, ਫਿਰ ਬਾਕੀ ਸਾਰੇ ਉੱਥੋਂ ਇਹਨੂੰ ਲੈ ਤੁਰੇ ਅੱਗੇ।
ਸਾਰੇ।
ਪਰ ਇਹ ਆਪਣੇ ਇੰਡੀਪੈਂਡੈਂਟਲੀ ਪੈਦਾ ਹੋਇਆ।
ਜੀ, ਹਰ ਕੰਟਰੀ
ਹਾਂ, ਅਫਰੀਕਨ ਮਿਊਜ਼ਿਕ ਆਪਣਾ ਉੱਥੇ। ਪਰ ਉਹ ਇੰਨੇ ਦੂਰ ਦੂਰ ਪੈਦਾ ਹੋ ਕੇ ਵੀ ਕਿੰਨੀਆਂ ਜਿਹੜੀਆਂ ਸਾਂਝਾਂ ਨੇ ਨਾ ਮਿਊਜ਼ਿਕੈਲਿਟੀ ਦੀਆਂ, ਉਹ ਬੜੀਆਂ ਨੇ ਹੈਰਾਨ ਕਰਨ ਵਾਲੀਆਂ।
ਜੀ, ਲੈਂਗੁਏਜ ਉਹ ਚ ਬਾਹਰ ਨਹੀਂ ਹੈ, ਕੋਈ ਭਾਸ਼ਾ ਨਹੀਂ ਹੈ। ਚਾਹੇ ਹੁਣ ਮੈਂ ਰਾਜਸਥਾਨੀ ਵੀ ਗਾਉਂਦੀ ਰਹੀ ਹਾਂ ਤੇ ਪੰਜਾਬੀ ਵੀ ਹੈ, ਲੇਕਿਨ ਉਹਦਾ ਜਿਹੜਾ ਆਪਾਂ ਕੀ ਕਹਿੰਦੇ ਆ, ਪ੍ਰਭਾਵ ਹੈ, ਇੰਪੈਕਟ ਜਿਹੜਾ ਹੈ, ਉਹ ਸੇਮ ਹੀ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।